ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਨਾਲ ਉਸੇ ਟਾਈਮ ਹੀ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੁਸੀਂ ਪੰਜ ਮਿੰਟ ਦੇ ਲਈ ਹੱਥ ਦੇ ਵਿੱਚ ਇਸ ਚੀਜ਼ ਨੂੰ ਰੱਖ ਕੇ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਹੈ। ਇਸ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਨੂੰ ਉਪਾਅ ਦੱਸਾਂਗੇ ਨਾ, ਜੋ ਵੀ ਤੁਹਾਨੂੰ ਸਹੀ ਲੱਗੇਗਾ, ਤੁਹਾਨੂੰ ਠੀਕ ਲੱਗੇਗਾ, ਇਸ ਤਰ੍ਹਾਂ ਲੱਗਦਾ ਕਿ ਹਾਂ ਤੁਸੀਂ ਇਹ ਉਪਾਅ ਕਰ ਸਕਦੇ ਹੋ, ਉਸ ਉਪਾਅ ਨੂੰ ਤੁਸੀਂ ਕਰ ਲੈਣਾ। ਆਪਣੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰਨਾ ਤਾਂ ਜੋ ਕਿ ਤੁਹਾਨੂੰ ਉਸ ਕੀਤੇ ਗਏ ਉਪਾਅ ਦਾ ਫਲ ਮਿਲ ਸਕੇ। ਜਦੋਂ ਅਸੀਂ ਕੋਈ ਵੀ ਉਪਾਅ ਕਰਦੇ ਹਾਂ ਨਾ, ਤੇ ਹਰ ਇੱਕ ਉਪਾਅ ਜਿਹੜਾ ਸਟਰੋਂਗ ਹੁੰਦਾ ਹੈ, ਬਸ ਸਾਨੂੰ ਜ਼ਰੂਰਤ ਹੁੰਦੀ ਹੈ ਤਾਂ ਵਿਸ਼ਵਾਸ ਦੀ ਹੁੰਦੀ ਹੈ। ਇਹ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਲੱਗੇ ਆ ਨਾ, ਇਸ ਉਪਾਅ ਨੂੰ ਸਿਰਫ ਤਾਂ ਸਿਰਫ ਤੁਹਾਨੂੰ ਗਿਣਤੀ ਦੇ ਪੰਜ ਮਿੰਟ ਦੇਣੇ ਪੈਣਗੇ। ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਲਈ ਬਹੁਤਾ ਸਮਾਂ ਨਹੀਂ ਲੱਗਣਾ, ਸਿਰਫ ਪੰਜ ਮਿੰਟਾਂ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਸਾਡੇ ਘਰ ਦੇ ਵਿੱਚ ਬਹੁਤ ਸਾਰੇ ਦੁੱਖ ਤਕਲੀਫ ਨੇ, ਪਰੇਸ਼ਾਨੀਆਂ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਦੁੱਖ ਤਕਲੀਫ ਤੇ ਪਰੇਸ਼ਾਨੀਆਂ ਦੂਰ ਹੋ ਜਾਣ, ਤਾਂ ਪੰਜ ਮਿੰਟ ਕੋਈ ਜ਼ਿਆਦਾ ਨਹੀਂ ਸਾਨੂੰ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ। ਇਸ ਉਪਾਅ ਨੂੰ ਕਰਨ ਦੇ ਲਈ ਅਸੀਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ, ਤੁਸੀਂ ਜਿਸ ਨੂੰ ਪੰਜ ਮਿੰਟ ਦੇ ਲਈ ਹੋਲਡ ਕਰਕੇ ਰੱਖਣਾ ਹੈ। ਇਸ ਉਪਾਅ ਦੇ ਬਾਰੇ ਤੁਹਾਨੂੰ ਅਸੀਂ ਪੂਰਾ ਵਿਸਥਾਰ ਦੇ ਵਿੱਚ ਜਾਣਕਾਰੀ ਦੇਵਾਂਗੇ, ਇਸ ਕਰਕੇ ਇਸ ਵੀਡੀਓ ਦੇ ਅੰਤ ਤੇ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ। ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਵੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਕਿ ਤੁਹਾਨੂੰ ਪਰੇਸ਼ਾਨੀਆਂ ਨੇ ਘੇਰ ਕੇ ਰੱਖਿਆ ਹੋਇਆ, ਜਿਵੇਂ ਇੱਕ ਪਰੇਸ਼ਾਨੀ ਹਟਦੀ ਹੈ ਦੂਸਰੀ ਆ ਜਾਂਦੀ ਹੈ, ਦੂਸਰੀ ਹਟਦੀ ਹੈ ਤੇ ਤੀਸਰੀ ਆ ਜਾਂਦੀ, ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਚੱਲ ਰਹੀ ਹੈ, ਇਹ ਜੋ ਪਰੇਸ਼ਾਨੀਆਂ ਨੇ ਨਾ ਉਹ ਕਿਸੇ ਵੀ ਰਿਲੇਟਡ ਦੇ ਸੰਬੰਧੀ ਹੋ ਸਕਦੀਆਂ, ਜਾਂ ਪੈਸੇ ਦੇ ਸੰਬੰਧ 'ਚ ਹੋ ਸਕਦੀਆਂ ਨੇ, ਜਾਂ ਫਿਰ ਘਰ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਵੱਧ ਗਈ ਹੈ, ਤੇ ਇਸ ਤੋਂ ਇਲਾਵਾ ਜਾਂ ਫਿਰ ਕੀ ਹੁੰਦਾ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਝਗੜਾ ਵੱਧ ਜਾਂਦਾ ਹੈ।
ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਜੋਬ ਦੇ ਸੰਬੰਧੀ ਕੋਈ ਪਰੇਸ਼ਾਨੀ ਹੈ ਜਾਂ ਆਪਣੇ ਕਾਰੋਬਾਰ ਵਪਾਰ ਦੇ ਸੰਬੰਧੀ ਜਾਂ ਬਿਜ਼ਨਸ ਦੇ ਸੰਬੰਧੀ ਜਿਸ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੈ, ਕਹਿਣ ਦਾ ਭਾਵ। ਇਸ ਦੇ ਨਾਲ ਨਾਲ ਅਸੀਂ ਕੀ ਕਰਦੇ ਹਾਂ, ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਪ੍ਰੋਬਲਮ ਚੱਲਦੀਆਂ, ਪਰੇਸ਼ਾਨੀਆਂ, ਤੇ ਅਸੀਂ ਆਪਣੀ ਜਿਹੜੀ ਜਨਮ ਕੁੰਡਲੀ ਹੁੰਦੀ ਹੈ ਨਾ, ਬਹੁਤ ਸਾਰੇ ਲੋਕਾਂ ਨੂੰ ਦਿਖਾਉਣੇ ਆ ਤੇ ਕੋਈ ਸਾਨੂੰ ਕੀ ਦੱਸਦਾ ਹੈ ਤੇ ਕੋਈ ਕੀ ਦੱਸਦਾ ਹੈ। ਸਭ ਦੀ ਅਲੱਗ-ਅਲੱਗ ਕਹਿਣਾ ਹੁੰਦਾ, ਕਿਸੇ ਨੇ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੈ, ਕਿਸੇ ਨੇ ਕਹਿਣਾ ਹੁੰਦਾ ਪਿੱਤਰ ਦੋਸ਼ ਹੈ, ਤੇ ਕੋਈ ਸਾਨੂੰ ਇਹ ਕਹਿੰਦਾ ਹੈ ਕਿ ਤੁਹਾਡੇ ਘਰ ਪਰਿਵਾਰ ਜਾਂ ਕਾਰੋਬਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ। ਹੁਣ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਕਿਸ ਦਾ ਸਹੀ ਮੰਨੀਏ ਤੇ ਕਿਸ ਦਾ ਗਲਤ ਮੰਨੀਏ। ਇਸ ਤੋਂ ਇਲਾਵਾ ਕਈ ਵਾਰ ਸਾਨੂੰ ਕਹਿ ਦਿੰਦੇ ਆ ਕਿ ਤੁਹਾਡੇ ਰਾਹੂ ਕੇਤੂ ਨਹੀਂ ਠੀਕ ਚੱਲ ਰਹੇ, ਸ਼ਨੀ ਦੀ ਪ੍ਰੋਬਲਮ ਚੱਲ ਰਹੀ ਹੈ। ਬਸ ਕੁਛ ਸਮਝ ਹੀ ਨਹੀਂ ਆਉਂਦਾ ਕਿ ਸਾਡੇ ਤੇ ਕਿਸ ਚੀਜ਼ ਦੇ ਕਰਕੇ ਇਹ ਪ੍ਰੋਬਲਮ ਚੱਲ ਰਹੀਆਂ ਨੇ। ਤੇ ਤੁਸੀਂ ਕੀ ਕਰਦੇ ਹੋ ਕਿ ਇਹ ਸਭ ਚੀਜ਼ਾਂ ਦਾ ਦਿਖਾਉਣ ਦੇ ਲਈ ਤੇ ਪੁੱਛਣ ਦੇ ਲਈ ਬਹੁਤ ਸਾਰਾ ਪੈਸਾ ਵੀ ਖਰਚ ਕਰ ਦਿੰਦੇ ਹੋ ਤੇ ਉਹਨਾਂ ਦੇ ਦੱਸੇ ਮੁਤਾਬਕ ਜੋ ਕੁਝ ਵੀ ਤੁਸੀਂ ਕਰਦੇ ਹੋ ਉਸ ਦਾ ਤੁਹਾਨੂੰ ਰਿਜ਼ਲਟ ਵੀ ਨਹੀਂ ਮਿਲਦਾ। ਦੂਸਰੀ ਗੱਲ, ਤੁਹਾਡੇ ਘਰ ਦੇ ਵਿੱਚੋਂ ਬਹੁਤ ਜ਼ਿਆਦਾ ਪੈਸਾ ਹੈ ਜੋ ਵੇਸਟ ਚਲਾ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋ ਤੇ ਤੁਸੀਂ ਦੇਖੋਗੇ ਕਿ ਇਸ ਉਪਾਅ ਦਾ ਤੁਹਾਨੂੰ ਕਿੰਨਾ ਵਧੀਆ ਰਿਜ਼ਲਟ ਮਿਲਦਾ ਹੈ, ਕਿੰਨਾ ਵਧੀਆ ਫਰਕ ਆਉਂਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਕਈ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਪਣੀ ਜਨਮ ਪੱਤਰੀ ਦੇ ਬਾਰੇ ਹੀ ਨਹੀਂ ਪਤਾ ਹੁੰਦਾ ਤੇ ਕਈ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਸਾਨੂੰ ਤਾਂ ਆਪਣੀ ਡੇਟ ਆਫ ਬਰਥ ਬਾਰੇ ਵੀ ਬਿਲਕੁਲ ਨਹੀਂ ਪਤਾ। ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਸਾਨੂੰ ਇਹਨਾਂ ਦੋਨਾਂ ਚੀਜ਼ਾਂ ਬਾਰੇ ਨਹੀਂ ਪਤਾ ਤੇ ਅਸੀਂ ਇਸ ਉਪਾਅ ਨੂੰ ਕਿਵੇਂ ਕਰੀਏ। ਤੇ ਇਸ ਲਈ ਜਿਹੜਾ ਅੱਜ ਦਾ ਉਪਾਅ ਹੈ ਨਾ, ਉਹ ਹਰ ਇੱਕ ਵਿਅਕਤੀ ਕਰ ਸਕਦਾ ਹੈ। ਬਿਨਾਂ ਜਨਮ ਪੱਤਰੀ ਤੇ ਬਿਨਾਂ ਡੇਟ ਆਫ ਬਰਥ ਤੋਂ ਇਹ ਉਪਾਅ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰ ਲਓਗੇ ਤੇ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਿੱਧ ਹੋਵੇਗਾ। ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਚੁੱਪ ਕਰਕੇ ਕਰ ਲੈਣਾ ਹੈ ਕਿ ਇਸ ਉਪਾਅ ਦੇ ਬਾਰੇ ਤੁਸੀਂ ਕਿਸੇ ਨੂੰ ਦੱਸਣਾ ਵੀ ਨਹੀਂ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ, ਇੱਕ ਛੋਟਾ ਜਿਹਾ ਪਤੀਲਾ ਚਾਹੀਦਾ ਹੈ। ਉਸ ਪਤੀਲੇ ਨੂੰ ਲੈ ਕੇ ਉਸ ਦੇ ਵਿੱਚ ਇੰਨਾ ਕੁ ਪਾਣੀ ਤੁਸੀਂ ਭਰ ਦੇਣਾ ਹੈ ਕਿ ਜਿਹੜੇ ਤੁਸੀਂ ਆਪਣੇ ਹੱਥ ਨੇ, ਜੇਕਰ ਉਸ ਪਾਣੀ ਦੇ ਵਿੱਚ ਤੁਸੀਂ ਆਪਣੇ ਹੱਥ ਡੁਬੋਵੋਗੇ ਤੇ ਤੁਹਾਡੇ ਜਿਹੜੇ ਹੱਥ ਨੇ ਉਹ ਚੰਗੀ ਤਰ੍ਹਾਂ ਡੁੱਬ ਜਾਣ। ਸਭ ਤੋਂ ਪਹਿਲਾਂ ਅਸੀਂ ਇਹ ਕਰਨਾ ਹੈ ਕਿ ਅਸੀਂ ਪਤੀਲਾ ਲੈਣਾ ਤੇ ਪਤੀਲੇ ਦੇ ਵਿੱਚ ਅਸੀਂ ਪਾਣੀ ਭਰ ਲੈਣਾ ਤੇ ਪਾਣੀ ਭਰਨ ਤੋਂ ਬਾਅਦ ਦੇ ਵਿੱਚ ਅਸੀਂ ਦੋ ਕਾਗਜ਼ ਲੈ ਲੈਣੇ ਨੇ। ਜਿਹੜਾ ਅਸੀਂ ਕਾਗਜ਼ ਲੈਣੇ ਆ ਦੋ, ਉਹ ਕਿਹੜੇ ਕਲਰ ਦੇ ਹੋਣੇ ਚਾਹੀਦੇ ਨੇ? ਉਹ ਬਲੈਕ ਕਲਰ ਦੇ ਹੋਣੇ ਚਾਹੀਦੇ ਨੇ, ਜੋ ਕਿ ਬੱਚਿਆਂ ਨੂੰ ਇੱਕ ਚਾਰਟ ਦੇ ਤੌਰ ਤੇ ਜਿਹੜੇ ਚਾਰਟ ਬਣਾਉਂਦੇ ਨੇ ਉਹ ਕਾਗਜ਼ ਮਿਲਦੇ ਨੇ, ਤੁਸੀਂ ਉਹ ਦੋ ਬਲੈਕ ਕਲਰ ਦੇ ਲੈ ਸਕਦੇ।
ਕਾਲਾ ਕਾਗਜ਼ ਹੀ ਹੋਣਾ ਚਾਹੀਦਾ, ਉਹ ਇਸ ਲਈ ਕਿਉਂਕਿ ਅਸੀਂ ਆਪਣੀਆਂ ਪ੍ਰੋਬਲਮ ਨੂੰ ਦੂਰ ਪਹੁੰਚਾਉਣਾ ਚਾਹੁੰਦੇ ਹਾਂ। ਜਿਹੜੇ ਇਹ ਤੁਸੀਂ ਬਲੈਕ ਕਲਰ ਦੇ ਦੋ ਚਾਰਟ ਵਾਲੇ ਕਾਗਜ਼ ਲਏ ਨਾ, ਤੁਸੀਂ ਉਹਨਾਂ ਦੇ ਉੱਪਰ ਦੋਨਾਂ ਦੇ ਉੱਪਰ ਹੀ ਸੇਮ ਪ੍ਰੋਬਲਮ ਲਿਖਣੀ ਹੈ। ਜਿਵੇਂ ਇੱਕ ਦੇ ਉੱਪਰ ਮੰਨ ਲਓ ਤੁਸੀਂ ਪੈਸੇ ਨੂੰ ਲੈ ਕੇ ਪ੍ਰੋਬਲਮ ਲਿਖਣੀ ਲਿਖੀ ਹੈ ਤਾਂ ਦੂਸਰੇ ਦੇ ਉੱਪਰ ਵੀ ਤੁਸੀਂ ਪੈਸੇ ਨੂੰ ਲੈ ਕੇ ਹੀ ਲਿਖਣੀ। ਦੋਨਾਂ ਪੇਜਾਂ ਤੇ ਤੁਸੀਂ ਆਪਣੀ ਸੇਮ ਪ੍ਰੋਬਲਮ ਲਿਖ ਦੇਣੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜੇ ਪੈਨ ਦੇ ਨਾਲ ਤੁਸੀਂ ਲਿਖਣੀ ਹੈ ਨਾ, ਉਹ ਪੈਨ ਤੁਸੀਂ ਕੋਈ ਵੀ ਲੈ ਸਕਦੇ ਹੋ, ਬਲੂ, ਰੈੱਡ, ਗ੍ਰੀਨ, ਜੋ ਵੀ ਲੈਣਾ, ਪੈਨ ਦਾ ਕੋਈ ਇਸ਼ੂ ਨਹੀਂ, ਪੈਨ ਕਿਸੇ ਵੀ ਕਲਰ ਦਾ ਲੈ ਸਕਦੇ। ਕਿ ਜਿਹੜੀ ਤੁਸੀਂ ਪ੍ਰੋਬਲਮ ਲਿਖ ਰਹੇ ਹੋ, ਮੰਨ ਲਓ ਤੁਸੀਂ ਪੈਸੇ ਦੀ ਪ੍ਰੋਬਲਮ ਲਿਖੀ ਹੈ ਤਾਂ ਤੁਸੀਂ ਇਹ ਨਹੀਂ ਲਿਖਣੀ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਕਿਵੇਂ, ਉਹ ਪੈਰਾਗ੍ਰਾਫ ਨਹੀਂ ਬਣਾਉਣਾ, ਸਿਰਫ ਇੱਕ ਪੈਸਾ ਪੈਸਾ ਵਰਡ ਹੀ ਲਿਖ ਦੇਣਾ ਦੋਨਾਂ ਪੇਜਾਂ ਦੇ ਉੱਪਰ। ਇੱਕ ਵਾਰ ਦੇ ਵਿੱਚ ਇੱਕ ਹੀ ਪ੍ਰੋਬਲਮ ਦੂਰ ਹੋਏਗੀ, ਇਹ ਨਹੀਂ ਕਿ ਇੱਕ ਵਾਰ ਦੇ ਵਿੱਚ ਤੁਸੀਂ ਸਾਰਾ ਪੇਜ ਭਰ ਕੇ ਸਾਰੀਆਂ ਹੀ ਪ੍ਰੋਬਲਮ ਤੁਸੀਂ ਦੂਰ ਕਰੋ। ਇਹ ਤੁਸੀਂ ਉਪਾਅ ਕਰਨ ਤੋਂ ਪਹਿਲਾਂ ਡਿਸਾਈਡ ਕਰ ਲੈਣਾ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਕਿਹੜੀ ਪ੍ਰੋਬਲਮ ਨੂੰ ਦੂਰ ਕਰਨਾ ਚਾਹੁੰਦੇ ਹੋ। ਇਸ ਤਰੀਕੇ ਦੇ ਨਾਲ ਜੋ ਵੀ ਤੁਹਾਡੀ ਪ੍ਰੋਬਲਮ ਹੈ, ਬਿਜ਼ਨਸ ਰਿਲੇਟਡ, ਪੈਸੇ ਰਿਲੇਟਡ, ਘਰ ਤੇ ਕਲੇਸ਼ ਦੇ ਜਾਂ ਫਿਰ ਬਿਮਾਰੀ ਦੇ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪ੍ਰੋਬਲਮ ਹੈ, ਤੁਸੀਂ ਪਹਿਲਾਂ ਹੀ ਆਪਣੇ ਮਨ ਦੇ ਵਿੱਚ ਡਿਸਾਈਡ ਕਰਕੇ ਰੱਖ ਲੈਣੀ ਹੈ ਤੇ ਉਹ ਸੇਮ ਪ੍ਰੋਬਲਮ ਦੋਨਾਂ ਪੇਜਾਂ ਤੇ ਤੁਸੀਂ ਲਿਖ ਦੇ। ਇਸੇ ਤਰ੍ਹਾਂ ਤੁਸੀਂ ਆਪਣੀਆਂ ਦੋਨਾਂ ਪੇਜਾਂ ਤੇ ਸੇਮ ਪ੍ਰੋਬਲਮ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਹਨਾਂ ਪੇਜ ਨੂੰ ਤੁਸੀਂ ਫੋਲਡ ਕਰ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਹਨਾਂ ਪਰਚੀਆਂ ਨੂੰ ਦੋਨਾਂ ਨੂੰ ਦੋਨਾਂ ਮੁੱਠੀਆਂ ਦੇ ਵਿੱਚ ਤੁਸੀਂ ਰੱਖਣਾ ਹੈ ਤੇ ਉਹਨਾਂ ਪਰਚੀਆਂ ਦੇ ਸਮੇਤ ਤੁਸੀਂ ਕੀ ਕਰਨਾ ਹੈ, ਆਪਣੀਆਂ ਮੁੱਠੀਆਂ ਨੂੰ ਨਮਕ ਦੇ ਨਾਲ ਭਰ ਲੈਣਾ ਹੈ। ਇਸੇ ਤਰ੍ਹਾਂ ਉਹਨਾਂ ਮੁੱਠੀਆਂ ਨੂੰ ਤੁਸੀਂ ਕੱਸ ਕੇ ਟਾਈਟ ਰੱਖਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਤੀਲਾ ਜਾਂ ਕੋਈ ਖੁੱਲ੍ਹਾ ਬਰਤਨ ਲਿਆ ਸੀ, ਜਿਹੜਾ ਤੁਸੀਂ ਪਾਣੀ ਦੇ ਨਾਲ ਭਰਿਆ ਸੀ, ਇਸੇ ਤਰ੍ਹਾਂ ਟਾਈਟ ਮੁੱਠੀਆਂ ਸਮੇਤ ਤੁਸੀਂ ਆਪਣੇ ਹੱਥਾਂ ਨੂੰ ਉਸੇ ਪਾਣੀ ਦੇ ਵਿੱਚ ਰੱਖ ਦੇਣਾ ਹੈ। ਤੁਸੀਂ ਪੂਰੇ ਪੰਜ ਮਿੰਟ ਲਗਾਤਾਰ ਰੱਖਣਾ। ਜਦੋਂ ਤੁਸੀਂ ਇਹ ਆਪਣੇ ਹੱਥ ਤੁਸੀਂ ਰੱਖੋਗੇ ਵਿੱਚ, ਉਸ ਸਮੇਂ ਤੁਸੀਂ ਟਾਈਮ ਦੇਖ ਲੈਣਾ। ਥੋੜ੍ਹਾ ਬਹੁਤ ਟਾਈਮ ਵੱਧ ਜ਼ਰੂਰ ਹੋ ਸਕਦਾ, ਪਰ ਪੰਜ ਮਿੰਟ ਤੋਂ ਘੱਟ ਨਹੀਂ ਹੋਣਾ ਚਾਹੀਦਾ। ਪੂਰੇ ਪੰਜ ਮਿੰਟ ਜਾਂ ਉਸ ਤੋਂ ਇੱਕ ਦੋ ਮਿੰਟ ਵੱਧ ਹੋ ਸਕਦੇ ਨੇ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਘੱਟ ਸਮਾਂ ਪੰਜ ਮਿੰਟ ਤੋਂ ਕਰ ਕਰੋਗੇ ਨਾ, ਤੇ ਉਸ ਦੇ ਨਾਲ ਜਿਹੜਾ ਤੁਹਾਡਾ ਉਪਾਅ ਹੈ ਨਾ, ਉਹ ਬਿਲਕੁਲ ਵੀ ਸਕਸੈਸਫੁਲ ਨਹੀਂ ਹੋਵੇਗਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਹ ਆਪਣੇ ਹੱਥ ਪਾਣੀ ਦੇ ਵਿੱਚ ਰੱਖੇ ਹੋਣਗੇ ਇੱਕਦਮ ਘੁੱਟ ਕੇ, ਤੇ ਉਸ ਸਮੇਂ ਅੱਖਾਂ ਬੰਦ ਕਰਕੇ ਜਿਹੜਾ ਤੁਹਾਡਾ ਫੋਕਸ ਸੀ, ਤੁਹਾਡੀ ਜਿਹੜੀ ਪ੍ਰੋਬਲਮ ਹੈ, ਜਿਹੜੀ ਤੁਸੀਂ ਬੇਸ ਤੇ ਲਿਖੀ ਸੀ, ਉਸ ਦੇ ਵਿੱਚ ਹੋਣਾ ਚਾਹੀਦਾ ਹੈ। ਜਿਵੇਂ ਕਿ ਤੁਸੀਂ ਮਨੀ ਦੀ ਪ੍ਰੋਬਲਮ ਲਿਖੀ ਹੈ ਵੀ ਮੈਨੂੰ ਪੈਸੇ ਆਉਂਦੇ ਨੇ ਪਰ ਟਿਕਦੇ ਨਹੀਂ, ਜਾਂ ਜਿਸ ਵੀ ਤਰੀਕੇ ਤੁਸੀਂ ਆਪਣੀ ਪ੍ਰੋਬਲਮ ਲਿਖੀ ਹੈ, ਇਸ ਤਰੀਕੇ ਦੇ ਨਾਲ ਤੁਸੀਂ ਉਸ ਪ੍ਰੋਬਲਮ ਨੂੰ ਪੂਰਾ ਦੁਹਰਾਉਣਾ ਹੈ। ਜਿਵੇਂ ਪੈਸੇ ਆਉਂਦੇ ਨੇ, ਲੱਗ ਜਾਂਦੇ ਨੇ ਦਵਾਈਆਂ ਤੇ, ਬਿਮਾਰੀਆਂ ਤੇ, ਸਿਰ ਤੇ ਕਰਜ਼ਾ ਚੜ੍ਹ ਜਾਂਦਾ, ਇਸ ਤਰੀਕੇ ਪੈਸੇ ਦੇ ਸੰਬੰਧਿਤ ਜਿੰਨੀਆਂ ਪ੍ਰੋਬਲਮ ਹੁੰਦੀਆਂ ਨਾ, ਤੁਸੀਂ ਆਪਣੇ ਮਨ ਦੇ ਵਿੱਚ ਉਹਨਾਂ ਨੂੰ ਦੁਹਰਾ ਲੈਣਾ।
ਕਈ ਲੋਕਾਂ ਦਾ ਇਹ ਹੁੰਦਾ ਹੈ ਕਿ ਸਾਡੀ ਘਰ ਦੇ ਵਿੱਚ ਕੋਈ ਵੈਲਿਊ ਨਹੀਂ ਕਰ ਕਰਦਾਗਾ, ਮਤਲਬ ਕਿ ਸਾਨੂੰ ਕੁਝ ਸਮਝਦਾ ਨਹੀਂ, ਸਾਡੀ ਪਰੇਸ਼ਾਨੀ ਨੂੰ ਨਹੀਂ ਸਮਝਦਾ। ਸੋ ਇਸ ਤਰ੍ਹਾਂ ਜਿਵੇਂ ਦੀਆਂ ਵੀ ਤੁਹਾਡੀਆਂ ਪ੍ਰੋਬਲਮ ਨੇ ਨਾ, ਤੁਸੀਂ ਉਹਨਾਂ ਨੂੰ ਆਪਣੇ ਮਨ ਦੇ ਵਿੱਚ ਲਿਆ ਕੇ ਪੇਜ ਤੇ ਲੈ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਨੂੰ ਪੰਜ ਮਿੰਟ ਜਾਂ ਇਸ ਤੋਂ ਵੱਧ ਥੋੜਾ ਜਿਹਾ ਟਾਈਮ ਕਰਨ ਤੋਂ ਬਾਅਦ ਦੇ ਵਿੱਚ ਇਸ ਤਰੀਕੇ ਦੇ ਨਾਲ ਪੰਜ ਮਿੰਟ ਦੇ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਇਹ ਮੁੱਠੀਆਂ ਨੂੰ ਪਾਣੀ ਦੇ ਵਿੱਚ ਹੀ ਘੋਲ ਦੇਣਾ ਤੇ ਜਿਹੜਾ ਨਮਕ ਹੋਵੇਗਾ ਉਹ ਤਾਂ ਪਾਣੀ ਦੇ ਵਿੱਚ ਘੁਲ ਜਾਵੇਗਾ ਤੇ ਜਿਹੜਾ ਇਹ ਕਾਗਜ਼ ਹੋਵੇਗਾ ਇਹ ਵੀ ਪਾਣੀ ਦੇ ਵਿੱਚ ਘੁਲ ਜਾਵੇਗਾ। ਜੇਕਰ ਤੁਹਾਨੂੰ ਲੱਗ ਰਿਹਾ ਕਿ ਇਹ ਕਾਗਜ਼ ਪਾਣੀ ਦੇ ਵਿੱਚ ਨਹੀਂ ਘੁਲਿਆ ਤਾਂ ਤੁਸੀਂ ਆਪਣੀਆਂ ਮੁੱਠੀਆਂ ਦੇ ਨਾਲ ਹੀ ਇਸ ਕਾਗਜ਼ ਨੂੰ ਪੂਰੇ ਪਾਣੀ ਦੇ ਵਿੱਚ ਤੁਸੀਂ ਕੁਚਲ ਦੇਣਾ ਹੈ, ਘੋਲ ਦੇਣਾ ਹੈ। ਇਸ ਤਰੀਕੇ ਦੇ ਨਾਲ ਇਹ ਜਿਹੜਾ ਪਾਣੀ ਹੈ ਨਾ, ਇਸ ਨੂੰ ਫਿਰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਕਿਸੇ ਵੀ ਨਾਲੇ ਦੇ ਵਿੱਚ। ਇਹ ਗਲਤੀ ਨਹੀਂ ਕਰਨੀ ਕਿ ਤੁਸੀਂ ਇਸ ਨੂੰ ਆਪਣੇ ਘਰ ਦੇ ਕਿਸੇ ਵੀ ਸ਼ੰਕ ਦੇ ਵਿੱਚ ਨਹੀਂ ਪਾਉਣਾ। ਇਸੇ ਤਰੀਕੇ ਦੇ ਨਾਲ ਆਪਣੇ ਘਰ ਤੋਂ ਬਾਹਰ ਕਿਸੇ ਨਾਲੇ ਦੇ ਵਿੱਚ ਜਾਂ ਫਿਰ ਕਿਸੇ ਸੁਨਸਾਨ ਜਗ੍ਹਾ ਤੇ ਤੁਸੀਂ ਇਸ ਪਾਣੀ ਨੂੰ ਸੁੱਟ ਕੇ, ਡੋਲ ਕੇ ਆਪਣੇ ਘਰ ਵਾਪਸ ਆ ਜਾਣਾ। ਜਦੋਂ ਤੁਸੀਂ ਵਾਪਸ ਆ ਰਹੇ ਹੋਵੋਗੇ, ਵਾਪਸ ਆਉਂਦੇ ਸਮੇਂ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ, ਕਿਉਂਕਿ ਇਹ ਸਭ ਤੋਂ ਹੀ ਜ਼ਿਆਦਾ ਮੇਨ ਗੱਲ ਹੈ। ਉਹ ਇਸ ਲਈ ਕਿਉਂਕਿ ਸਮਝ ਲਓ ਕਿ ਜਿੰਨੀਆਂ ਵੀ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ, ਪ੍ਰੋਬਲਮ ਨੇ, ਉਹਨਾਂ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਦੂਰ ਸੁੱਟ ਕੇ ਆ ਰਹੇ ਹੋ। ਇਸ ਕਰਕੇ ਉਹਨਾਂ ਨੂੰ ਬਿਲਕੁਲ ਵੀ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ, ਕਿਉਂਕਿ ਜੇਕਰ ਤੁਸੀਂ ਪਿੱਛੇ ਮੁੜ ਕੇ ਦੇਖੋਗੇ ਤਾਂ ਉਹ ਤੁਹਾਡੇ ਨਾਲ ਵਾਪਸ ਆਉਣਗੀਆਂ। ਇਸ ਕਰਕੇ ਉਹ ਤੁਹਾਡੇ ਨਾਲ ਬਿਲਕੁਲ ਵੀ ਵਾਪਸ ਨਹੀਂ ਆਉਣੀਆਂ ਚਾਹੀਦੀਆਂ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਵਧੀਆ ਉਪਾਅ ਤੁਹਾਡੇ ਲਈ। ਇਹ ਸੁਨਹਿਰੀ ਮੌਕਾ ਹੈ ਜਿਸ ਨੂੰ ਆਪਾਂ ਗੋਲਡ ਚਾਂਸ ਕਹਿ ਦਿੰਦੇ ਹਾਂ, ਤੇ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਨੂੰ ਹੀ ਕਰਨਾ ਹੈ। ਇਹ ਬਹੁਤ ਹੀ ਜ਼ਿਆਦਾ ਸਿੰਪਲ ਉਪਾਅ, ਇਸ ਨੂੰ ਜ਼ਰੂਰ ਕਰਕੇ ਦੇਖਿਓ। ਇੱਕ ਵਾਰ ਉਪਾਅ ਕਰਨ ਦੇ ਵਿੱਚ ਤੁਹਾਡੀ ਇੱਕ ਹੀ ਪਰੇਸ਼ਾਨੀ ਦੂਰ ਹੋਵੇਗੀ, ਫਿਰ ਤੁਸੀਂ ਅਗਲੇ ਮੰਗਲਵਾਰ ਦੂਸਰਾ ਉਪਾਅ ਕਰੋਗੇ ਤੇ ਦੂਸਰੀ ਪਰੇਸ਼ਾਨੀ ਦੂਰ ਕਰ ਸਕਦੇ ਹੋ। ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਸੀਂ ਆਪਣੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਿਓ। ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਖੁਦ ਉਸੇ ਹੀ ਸਮੇਂ ਦੇਖਣ ਨੂੰ ਮਿਲੇਗਾ, ਉਸੇ ਵੇਲੇ ਹੀ ਤੁਹਾਡੇ ਨਾਲ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਉਪਾਅ ਦੀਆਂ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।